ਪੁਆਇੰਟ ਇੰਨਾ ਹੈ ਕਿ ਇਹਨਾਂ ਬੰਦਿਆਂ ਨੇ ਮਰਡਰ ਨਹੀਂ ਕੀਤਾ, ਹੋਰ ਕਿਸੇ ਨੇ ਕੀਤਾ, ਸਾਡਾ ਕੋਈ ਲਿੰਕ।
ਜੀ, ਅੱਜ ਤੁਹਾਡੇ ਨਾਲ ਆਪਣਾ Amritpal Mehron ਦੇ ਫਾਦਰ ਸਾਹਿਬ ਵੀ ਆਏ।
ਹਾਂ, ਉਹਨਾਂ ਦੇ ਫਾਦਰ ਸਾਹਿਬ ਨੇ, ਬਾਬਾ ਹਰਦੀਪ ਸਿੰਘ ਦਲ ਖਾਲਸਾ ਤੋਂ ਆਏ ਹੋਏ ਨੇ, ਕਾਫੀ ਸੰਗਤ ਵੀ ਨਾਲ ਆਈ ਹੈ। ਸਭ ਨੂੰ ਪਤਾ ਹੈ ਕਿ ਉਹ ਲੇਡੀ ਜਿਹੜੀ ਗਲਤ ਸੀ, ਉਹਨੇ ਬਹੁਤ ਸੁਸਾਇਟੀ 'ਚ ਬੱਚਿਆਂ ਦਾ ਬੇੜਾ ਗਰਕ ਕੀਤਾ ਹੈ, ਤਾਂ ਇਹ ਬੰਦੇ ਜਿਹੜੇ ਝੂਠੇ ਫਸਾਏ ਨੇ।
ਅੰਮ੍ਰਿਤਪਾਲ ਦਾ ਮਹਿਰੋਂ ਦਾ ਵੀ ਕੇਸ ਤੁਸੀਂ ਲੜੋਗੇ?
ਹਾਂ, ਮੈਂ ਹੀ ਲੜ ਰਿਹਾ ਜੀ। ਹਾਂ, ਉਹ ਤਾਂ ਜੋ ਮਰਜ਼ੀ ਜੀ, ਹੁਣ ਸਟੇਟ ਆਪਦੇ ਬੰਦੇ ਭੇਜ ਦਿੰਦੀ ਹੁੰਦੀ ਹੈ, ਕੋਈ ਚੱਕਰ ਨਹੀਂ ਇਸ ਦੇ ਵਿੱਚ, ਉਹ ਕੇਸ ਮੈਂ ਹੀ ਲੜ।
ਪਰ ਲੋਕ ਕਹਿੰਦੇ ਕਾਨੂੰਨ ਦਾ ਕੰਮ ਹੈਗਾ, ਇਹ ਹੱਥ 'ਚ ਨਹੀਂ ਲੈਣਾ ਚਾਹੀਦਾ ਸੀ।
ਅੱਛਾ, ਤੁਹਾਨੂੰ
ਸਰ, ਹੋਇਆ ਹੀ ਕੁਛ ਨਹੀਂ, ਕਾਨੂੰਨ ਅਸੀਂ ਹੱਥ 'ਚ ਲਿਆ ਹੀ ਨਹੀਂ। ਮੌਤ ਬਾਰੇ ਤਾਂ ਅਸੀਂ ਪਹਿਲੋਂ ਕਹਿੰਦੇ ਆ ਕਿ ਮੌਤ ਕੇਸ ਦਾ ਹੁੰਦਾ, ਕਤਲ ਕਿਸ ਨੇ ਕੀਤਾ ਸਾਨੂੰ ਕੀ ਪਤਾ ਉਸ ਦੇ ਵਿੱਚ।
ਅੱਛਾ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ Amritpal Mehron ਦਾ ਲਗਾਇਆ ਜਾ ਰਿਹਾ ਹੈ ਇਲਜ਼ਾਮ ਵੀ ਉਹ ਵਿਦੇਸ਼ ਭੱਜ ਗਿਆ, ਤੁਸੀਂ ਮੰਨਦੇ ਹੋ ਵੀ ਉਹਨੂੰ ਅਹ, ਨਿਆਂਪਾਲਿਕਾ ਦਾ ਪੇਸ਼ ਕਰੋਗੇ?
ਨਹੀਂ ਜੀ, ਸਾਨੂੰ ਤਾਂ ਡਾਊਟ ਹੈ ਜੀ ਪੁਲਿਸ ਦੇ ਕੋਲ ਹੈ ਇਹ। ਪੁਲਿਸ ਅੱਗੇ ਕੇਪੀਐਸ ਗਿੱਲ ਵੀ ਇਹੀ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਕੈਨੇਡਾ ਤੇ ਅਮਰੀਕਾ ਚਲੇ ਗਿਆ, ਪਿੱਛੋਂ ਫੇਕ ਐਨਕਾਊਂਟਰ ਕਰ ਦਿੰਦਾ ਸੀ। ਸਾਨੂੰ ਖਾਸ ਕਰਕੇ ਪੰਜਾਬ ਪੁਲਿਸ ਤੇ ਬਠਿੰਡਾ ਪੁਲਿਸ ਤੇ ਕੋਈ ਯਕੀਨ ਆ ਚੱਕਰ ਹੈ।
ਤੁਹਾਨੂੰ ਲੱਗਦਾ ਹੈ ਵੀ ਤੁਸੀਂ ਵੀ ਉਹਨਾਂ ਨੂੰ ਅਪੀਲ ਕਰੋਗੇ ਮਤਲਬ ਤੁਹਾਡੇ ਮਹਿਰੋਂ ਨੂੰ ਆਪਦੀ ਅਰੈਸਟ ਪਾਵੇ, ਕਾਨੂੰਨ ਅੱਗੇ ਆਵੇ?
ਸਰ, ਸਾਨੂੰ ਪਤਾ ਹੀ ਨਹੀਂ, ਜੇ ਪਤਾ ਹੋਵੇ ਤਾਂ ਸਰੈਂਡਰ ਕਰਕੇ, ਪਹਿਲੀ ਗੱਲ ਤਾਂ ਮੇਰੀ ਸਰੈਂਡਰ ਦੀ ਗੱਲ ਸੁਣੋ, ਐਸ ਪੁਲਿਸ ਕੋਲ ਸਰੈਂਡਰ ਕਰਾਂਗੇ ਜਿਨ੍ਹਾਂ ਨੇ ਕਿੰਨੇ ਬੱਚੇ ਮਾਰਤੇ ਨੇ ਆਪਦੇ ਸੀਏ ਸਟਾਫ ਦੇ ਅੰਦਰ, ਕੋਈ ਐਕਸ਼ਨ ਲਿਆ? ਜੇ ਫੋਰ ਐਗਜ਼ਾਮਪਲ ਜੇ ਬੰਦਾ ਬਾਹਰ ਹੈ, ਤੁਹਾਡੀ ਗੱਲ ਤੇ ਐਡਮਿਟ ਕਰ ਲੈਂਦੇ ਆਪਾਂ, ਉਹ ਬੰਦਾ ਬਾਹਰ ਹੈ ਤੇ ਮੇਰੀ ਮਾਤਾ ਮਾਰੀ, ਮੈਂ ਸਰੈਂਡਰ ਕਰਾ ਦੂੰਗਾ, ਇਹ ਕੱਲ੍ਹ ਨੂੰ ਕਤਲ ਕਰ ਦੇਣਗੇ। ਕਿੰਨੇ ਕਿੰਨੇ ਗੋਨਿਆਣੇ ਵਾਲੇ ਮਰਡਰ ਕੇਸ ਦਾ ਕੀ ਹੋਇਆ? ਸਾਨੂੰ ਬਠਿੰਡਾ ਪੁਲਿਸ ਤੇ ਕੋਈ ਯਕੀਨ ਨਹੀਂ, ਇਹਨਾਂ ਨੂੰ ਕਿਤੇ ਵੀ ਉਹ ਬੰਦੇ ਮਿਲ ਗਏ ਕਦੋਂ ਮਰਜ਼ੀ ਫੇਕ ਐਨਕਾਊਂਟਰ ਕਰ ਸਕਦੇ ਨੇ। ਇਸ ਵਕਤ ਪੰਜਾਬ ਦਾ ਬਹੁਤ ਬੁਰੇ ਹਾਲਾਤ।
ਕਿਹੜੀ ਪੁਲਿਸ ਦੇ ਕਿਹੜੀ ਕਿਹੜੀ ਪੁਲਿਸ ਦੇ ਕੀ ਨਾ ਤੁਹਾਨੂੰ ਜੀ?
ਸਾਨੂੰ ਪੰਜਾਬ ਪੁਲਿਸ ਤੇ ਤਾਂ ਯਕੀਨ ਹੀ ਹੈ ਨਹੀਂ ਇਹਨਾਂ ਤੇ, ਕਦੋਂ ਮਰਜ਼ੀ ਫੇਕ ਐਨਕਾਊਂਟਰ। ਜਦੋਂ ਅੱਵਲ ਅੱਵਲ ਤਾਂ ਇਹਨਾਂ ਦੀ ਅਰੈਸਟ ਅਰੈਸਟ ਹੀ ਕਰ ਸਕਦੇ ਨੇ, ਆਪਦੇ ਕੋਲ ਹੀ ਹੋਊਗਾ। ਜੇ ਕਿਤੇ ਖੁਦਾ ਨਾ ਖਾਸਤਾ ਬੰਦਾ ਬਾਹਰ ਹੋਇਆ ਤਾਂ ਕੋਰਟ 'ਚ ਸਰੈਂਡਰ ਕਰਾਂਗੇ ਅਸੀਂ, ਇਹਨਾਂ ਕੋਲ ਸਰੈਂਡਰ ਕਿਵੇਂ ਕਰਾਂਗੇ? ਸੋ ਇਸ ਕਰਕੇ ਕੋਈ ਸਰੈਂਡਰ ਦੀ ਗੱਲ ਨਹੀਂ, ਉਹ ਝੂਠੀ ਗੱਲ ਫੈਲਾਈ ਜਾ ਰਹੀ ਹੈ ਪੰਜਾਬ ਦੀ।
ਖਹਿਰਾ ਸਾਹਿਬ, ਇਹੋ ਜਿਹੇ ਇਲਜ਼ਾਮ ਬੇਤੁਕੇ ਲਾਏ ਜਾ ਰਹੇ ਨੇਗੇ, ਕੀ ਕਹਿਣਾ ਚਾਹੁੰਦੇ ਹੋ? ਕਾਫੀ
ਦੇਖੋ, ਇਹ ਚਲਾਨ ਦਾ ਪਾਰਟ ਬਣਦੇ ਜਾਂ ਨਹੀਂ ਬਣਦੇ, ਇਹ ਜੋ ਮਰਜ਼ੀ ਬੋਲੀ ਜਾਣ, ਸੋਸ਼ਲ ਮੀਡੀਆ ਜੋ ਮਰਜ਼ੀ ਲੋਕ ਬੋਲੀ ਜਾਣ, ਝੂਠੇ ਬੰਦੇ ਫਸਾਏ ਨੇ, ਕੋਈ ਉਹਨਾਂ ਦਾ ਲਿੰਕ ਨਹੀਂ ਬਣਦਾ। ਉਸ ਲੇਡੀ ਨੂੰ ਲੱਖਾਂ ਲੋਕ ਨਫ਼ਰਤ ਕਰਦੇ ਸੀ, ਉਹ ਕੌਣ ਇਸ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰ ਗਿਆ ਪਤਾ ਨਹੀਂ।
ਅੱਛਾ, ਕਹਿ ਦੱਸੋ, ਆਹ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਤੁਸੀਂ ਸਹਿਮਤ ਹੋ?
ਨਹੀਂ, ਪੋਸਟਮਾਰਟਮ ਤਾਂ ਦੇਖੋ, ਉਹਦਾ ਮਰਡਰ ਤਾਂ ਐਡਮਿਟਡ ਹੀ ਹੈ। ਜੇ ਫੋਰ ਐਗਜ਼ਾਮਪਲ ਮਰੀ ਤਾਂ ਹੈ ਹੀ ਹੈ ਨਾ ਜੀ ਉਹ। ਸਾਡੇ ਸਾਡਾ ਪੁਆਇੰਟ ਇੰਨਾ ਹੈ ਕਿ ਇਹਨਾਂ ਬੰਦਿਆਂ ਨੇ ਮਰਡਰ ਨਹੀਂ ਕੀਤਾ, ਹੋਰ ਕਿਸੇ ਨੇ ਕੀਤਾ, ਸਾਡਾ ਕੋਈ ਲਿੰਕ।
ਜੀ, ਅੱਜ ਤੁਹਾਡੇ ਨਾਲ ਆਪਣਾ Amritpal Mehron ਦੇ ਫਾਦਰ ਸਾਹਿਬ ਵੀ ਆਏ।
ਹਾਂ, ਉਹਨਾਂ ਦੇ ਫਾਦਰ ਸਾਹਿਬ ਨੇ, ਬਾਬਾ ਹਰਦੀਪ ਸਿੰਘ ਦਲ ਖਾਲਸਾ ਤੋਂ ਆਏ ਹੋਏ ਨੇ, ਕਾਫੀ ਸੰਗਤ ਵੀ ਨਾਲ ਆਈ ਹੈ। ਸਭ ਨੂੰ ਪਤਾ ਹੈ ਕਿ ਉਹ ਲੇਡੀ ਜਿਹੜੀ ਗਲਤ ਸੀ, ਉਹਨੇ ਬਹੁਤ ਸੁਸਾਇਟੀ 'ਚ ਬੱਚਿਆਂ ਦਾ ਬੇੜਾ ਗਰਕ ਕੀਤਾ ਹੈ, ਤਾਂ ਇਹ ਬੰਦੇ ਜਿਹੜੇ ਝੂਠੇ ਫਸਾਏ ਨੇ।
ਅੰਮ੍ਰਿਤਪਾਲ ਦਾ ਮਹਿਰੋਂ ਦਾ ਵੀ ਕੇਸ ਤੁਸੀਂ ਲੜੋਗੇ?
ਹਾਂ, ਮੈਂ ਹੀ ਲੜ ਰਿਹਾ ਜੀ। ਹਾਂ, ਉਹ ਤਾਂ ਜੋ ਮਰਜ਼ੀ ਜੀ, ਹੁਣ ਸਟੇਟ ਆਪਦੇ ਬੰਦੇ ਭੇਜ ਦਿੰਦੀ ਹੁੰਦੀ ਹੈ, ਕੋਈ ਚੱਕਰ ਨਹੀਂ ਇਸ ਦੇ ਵਿੱਚ, ਉਹ ਕੇਸ ਮੈਂ ਹੀ ਲੜ।
ਪਰ ਲੋਕ ਕਹਿੰਦੇ ਕਾਨੂੰਨ ਦਾ ਕੰਮ ਹੈਗਾ, ਇਹ ਹੱਥ 'ਚ ਨਹੀਂ ਲੈਣਾ ਚਾਹੀਦਾ ਸੀ।
ਅੱਛਾ, ਤੁਹਾਨੂੰ
ਸਰ, ਹੋਇਆ ਹੀ ਕੁਛ ਨਹੀਂ, ਕਾਨੂੰਨ ਅਸੀਂ ਹੱਥ 'ਚ ਲਿਆ ਹੀ ਨਹੀਂ।
ਮੌਤ ਬਾਰੇ ਤਾਂ ਅਸੀਂ ਪਹਿਲੋਂ ਕਹਿੰਦੇ ਆ ਕਿ ਮੌਤ ਕਿਸ ਦਾ ਹੁੰਦਾ, ਕਤਲ ਕਿਸ ਨੇ ਕੀਤਾ, ਸਾਨੂੰ ਕੀ ਪਤਾ ਉਸ ਦੇ ਵਿੱਚ।
ਅੱਛਾ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ Amritpal Mehron ਦਾ ਲਗਾਇਆ ਜਾ ਰਿਹਾ ਹੈ ਇਲਜ਼ਾਮ ਵੀ ਉਹ ਵਿਦੇਸ਼ ਭੱਜ ਗਿਆ, ਤੁਸੀਂ ਮੰਨਦੇ ਹੋ ਵੀ ਉਹਨੂੰ ਅਹ, ਨਿਆਂਪਾਲਿਕਾ ਦਾ ਪੇਸ਼ ਕਰੋਗੇ?
ਨਹੀਂ ਜੀ, ਸਾਨੂੰ ਤਾਂ ਡਾਊਟ ਹੈ ਜੀ, ਪੁਲਿਸ ਦੇ ਕੋਲ ਹੈ ਇਹ। ਪੁਲਿਸ ਅੱਗੇ ਕੇਪੀਐਸ ਗਿੱਲ ਵੀ ਇਹੀ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਕੈਨੇਡਾ ਤੇ ਅਮਰੀਕਾ ਚਲੇ ਗਿਆ, ਪਿੱਛੋਂ ਫੇਕ ਐਨਕਾਊਂਟਰ ਕਰ ਦਿੰਦਾ ਸੀ। ਸਾਨੂੰ ਖਾਸ ਕਰਕੇ ਪੰਜਾਬ ਪੁਲਿਸ ਤੇ ਬਠਿੰਡਾ ਪੁਲਿਸ ਤੇ ਕੋਈ ਯਕੀਨ ਆ ਚੱਕਰ ਹੈ।
ਤੁਹਾਨੂੰ ਲੱਗਦਾ ਹੈ ਵੀ ਤੁਸੀਂ ਵੀ ਅਹ, ਉਹਨਾਂ ਨੂੰ ਅਪੀਲ ਕਰੋਗੇ ਮਤਲਬ ਤੁਹਾਡੇ ਮਹਿਰੋਂ ਵੀ ਆਪਦੀ ਅਰੈਸਟ ਪਾਵੇ, ਕਾਨੂੰਨ ਅੱਗੇ ਆਵੇ?
ਸਰ, ਸਾਨੂੰ ਪਤਾ ਹੀ ਨਹੀਂ, ਜੇ ਪਤਾ ਹੋਵੇ ਤਾਂ ਸਰੈਂਡਰ ਕਰਕੇ, ਪਹਿਲੀ ਗੱਲ ਤਾਂ ਮੇਰੀ ਸਰੈਂਡਰ ਦੀ ਗੱਲ ਸੁਣੋ, ਐਸ ਪੁਲਿਸ ਕੋਲ ਸਰੈਂਡਰ ਕਰਾਂਗੇ ਜਿਨ੍ਹਾਂ ਨੇ ਕਿੰਨੇ ਬੱਚੇ ਮਾਰਤੇ ਨੇ ਆਪਦੇ ਸੀਏ ਸਟਾਫ ਦੇ ਅੰਦਰ, ਕੋਈ ਐਕਸ਼ਨ ਲਿਆ? ਜੇ ਫੋਰ ਐਗਜ਼ਾਮਪਲ ਜੇ ਬੰਦਾ ਬਾਹਰ ਹੈ, ਤੁਹਾਡੀ ਗੱਲ ਤੇ ਐਡਮਿਟ ਕਰ ਲੈਂਦੇ ਆਪਾਂ, ਉਹ ਬੰਦਾ ਬਾਹਰ ਹੈ ਤੇ ਮੇਰੀ ਮਾਤਾ ਮਾਰੀ, ਮੈਂ ਸਰੈਂਡਰ ਕਰਾ ਦੂੰਗਾ, ਇਹ ਕੱਲ ਨੂੰ ਕਤਲ ਕਰ ਦੇਣਗੇ। ਕਿੰਨੇ ਕਿੰਨੇ ਗਨਿਆਣੇ ਵਾਲੇ ਮਰਡਰ ਕੇਸ ਦਾ ਕੀ ਹੋਇਆ? ਸਾਨੂੰ ਬਠਿੰਡਾ ਪੁਲਿਸ ਤੇ ਕੋਈ ਯਕੀਨ ਨਹੀਂ। ਇਹਨਾਂ ਨੂੰ ਕਿਤੇ ਵੀ ਉਹ ਬੰਦੇ ਮਿਲ ਗਏ, ਕਦੋਂ ਮਰਜ਼ੀ ਫੇਕ ਐਨਕਾਊਂਟਰ ਕਰ ਸਕਦੇ ਨੇ। ਇਸ ਵਕਤ ਪੰਜਾਬ ਦਾ ਬਹੁਤ ਬੁਰੇ ਹਾਲਾਤ।
ਕਿਹੜੀ ਪੁਲਿਸ ਦੇ ਕਿਹੜੀ ਕਿਹੜੀ ਪੁਲਿਸ ਦੇ ਕੀ ਨਾ ਤੁਹਾਨੂੰ ਜੀ?
ਸਾਨੂੰ ਪੰਜਾਬ ਪੁਲਿਸ ਤੇ ਦਾ ਯਕੀਨ ਹੀ ਹੈ ਨਹੀਂ ਇਹਨਾਂ ਤੇ, ਕਦੋਂ ਮਰਜ਼ੀ ਫੇਕ ਐਨਕਾਊਂਟਰ। ਜਦੋਂ ਅੱਬਲ ਅੱਬਲ ਤਾਂ ਇਹਨਾਂ ਦੀ ਅਰੈਸਟ ਅਰੈਸਟ ਹੀ ਕਰ ਸਕਦੇ ਨੇ, ਆਪਦੇ ਕੋਲ ਹੀ ਹੋਊਗਾ। ਜੇ ਕਿਤੇ ਖੁਦਾ ਨਾ ਖਾਸਤਾ ਬੰਦਾ ਬਾਹਰ ਹੋਇਆ ਤਾਂ ਕੋਰਟ 'ਚ ਸਰੈਂਡਰ ਕਰਾਂਗੇ ਅਸੀਂ, ਇਹਨਾਂ ਕੋਲ ਸਰੈਂਡਰ ਕਿਵੇਂ ਕਰਾਂਗੇ? ਸੋ ਇਸ ਕਰਕੇ ਕੋਈ ਸਰੈਂਡਰ ਦੀ ਗੱਲ ਨਹੀਂ, ਉਹ ਝੂਠੀ ਗੱਲ ਫੈਲਾਈ ਜਾ ਰਹੀ ਹੈ ਪੰਜਾਬ ਦੀ।
ਖਹਿਰਾ ਸਾਹਿਬ, ਇਹੋ ਜਿਹੇ ਇਲਜ਼ਾਮ ਬੇਤੁਕੇ ਲਾਏ ਜਾ ਰਹੇ ਨੇਗੇ, ਕੀ ਕਹਿਣਾ ਚਾਹੁੰਦੇ ਹੋ? ਕਾਫੀ
ਦੇਖੋ, ਇਹ ਚਲਾਨ ਦਾ ਪਾਰਟ ਬਣਦੇ ਜਾਂ ਨਹੀਂ ਬਣਦੇ, ਇਹ ਜੋ ਮਰਜ਼ੀ ਬੋਲੀ ਜਾਣ, ਸੋਸ਼ਲ ਮੀਡੀਆ ਜੋ ਮਰਜ਼ੀ ਲੋਕ ਬੋਲੀ ਜਾਣ, ਝੂਠੇ ਬੰਦੇ ਫਸਾਏ ਨੇ, ਕੋਈ ਉਹਨਾਂ ਦਾ ਲਿੰਕ ਨਹੀਂ ਬਣਦਾ। ਉਸ ਲੇਡੀ ਨੂੰ ਲੱਖਾਂ ਲੋਕ ਨਫ਼ਰਤ ਕਰਦੇ ਸੀ, ਉਹ ਕੌਣ ਇਸ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰ ਗਿਆ ਪਤਾ
ਅੱਛਾ, ਕਿਆ ਦੱਸੋ, ਆਹ ਜਿਹੜੀ ਪੋਸਟਮਾਰਟਮ ਰਿਪੋਰਟ ਹੈ, ਤੁਸੀਂ ਸਹਿਮਤ ਹੋ?
ਨਹੀਂ। ਨਹੀਂ, ਪੋਸਟਮਾਰਟਮ ਤਾਂ ਦੇਖੋ, ਉਹਦਾ ਮਰਡਰ ਤਾਂ ਐਡਮਿਟਡ ਹੀ ਹੈ। ਜੇ ਫੋਰ ਐਗਜ਼ਾਮਪਲ ਮਰੀ ਤਾਂ ਹੈ ਹੀ ਹੈ ਨਾ ਜੀ ਉਹ। ਸਾਡੇ ਸਾਡਾ ਪੁਆਇੰਟ ਇੰਨਾ ਹੈ ਕਿ ਇਹਨਾਂ ਬੰਦਿਆਂ ਨੇ ਮਰਡਰ ਨਹੀਂ ਕੀਤਾ, ਹੋਰ ਕਿਸੇ ਨੇ ਕੀਤਾ, ਸਾਡਾ ਕੋਈ ਲਿੰਕ।
ਜੀ, ਅੱਜ ਤੁਹਾਡੇ ਨਾਲ ਆਪਣਾ Amritpal Mehron ਦੇ ਫਾਦਰ ਸਾਹਿਬ ਵੀ ਆਏ?
ਆ ਉਹਨਾਂ ਦੇ ਫਾਦਰ ਸਾਹਿਬ ਨੇ, ਬਾਬਾ ਹਰਦੀਪ ਸਿੰਘ ਦਲ ਖਾਲਸਾ ਤੋਂ ਆਏ ਹੋਏ ਨੇ, ਕਾਫੀ ਸੰਗਤ ਵੀ ਨਾਲ ਆਈ ਹੈ। ਸਭ ਨੂੰ ਪਤਾ ਹੈ ਕਿ ਉਹ ਲੇਡੀ ਜਿਹੜੀ ਗਲਤ ਸੀ, ਉਹਨੇ ਬਹੁਤ ਸੁਸਾਇਟੀ 'ਚ ਬੱਚਿਆਂ ਦਾ ਬੇੜਾ ਗਰਕ ਕੀਤਾ ਹੈ, ਤਾਂ ਇਹ ਬੰਦੇ ਜਿਹੜੇ ਝੂਠੇ ਫਸਾਏ ਨੇ।
ਅੰਮ੍ਰਿਤਪਾਲ ਦਾ ਮਹਿਰੋਂ ਦਾ ਵੀ ਕੇਸ ਤੁਸੀਂ ਲੜੋਗੇ?
ਹਾਂ, ਮੈਂ ਹੀ ਲੜ ਰਿਹਾ ਜੀ। ਹਾਂ, ਉਹ ਤਾਂ ਜੋ ਮਰਜ਼ੀ ਜੀ, ਹੁਣ ਸਟੇਟ ਆਪਦੇ ਬੰਦੇ ਭੇਜ ਦਿੰਦੀ ਹੁੰਦੀ ਹੈ, ਕੋਈ ਚੱਕਰ ਨਹੀਂ ਇਸ ਦੇ ਵਿੱਚ, ਉਹ ਕੇਸ ਮੈਂ ਹੀ ਲੜ।
ਪਰ ਲੋਕ ਕਹਿੰਦੇ ਕਾਨੂੰਨ ਦਾ ਕੰਮ ਹੈਗਾ, ਇਹ ਹੱਥ 'ਚ ਨਹੀਂ ਲੈਣਾ ਚਾਹੀਦਾ ਸੀ।
ਅੱਛਾ ਤੁਹਾਨੂੰ
ਸਰ, ਹੋਇਆ ਹੀ ਕੁਛ ਨਹੀਂ, ਕਾਨੂੰਨ ਅਸੀਂ ਹੱਥ 'ਚ ਲਿਆ ਹੀ ਨਹੀਂ। ਮੌਤ ਬਾਰੇ ਤਾਂ ਅਸੀਂ ਪਹਿਲੋਂ ਕਹਿੰਦੇ ਆ ਕਿ ਮੌਤ ਕਿਸ ਦਾ ਹੁੰਦਾ, ਕਤਲ ਕਿਸ ਨੇ ਕੀਤਾ, ਸਾਨੂੰ ਕੀ ਪਤਾ ਉਸ ਦੇ ਵਿੱਚ।
ਅੱਛਾ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ Amritpal Mehron ਦਾ ਲਗਾਇਆ ਜਾ ਰਿਹਾ ਹੈ ਇਲਜ਼ਾਮ ਵੀ ਉਹ ਵਿਦੇਸ਼ ਭੱਜ ਗਿਆ, ਤੁਸੀਂ ਮੰਨਦੇ ਹੋ ਵੀ ਉਹਨੂੰ ਅਹ, ਨਿਆਂਪਾਲਿਕਾ ਦਾ ਪੇਸ਼ ਕਰੋਗੇ?
ਨਹੀਂ ਜੀ, ਸਾਨੂੰ ਤਾਂ ਡਾਊਟ ਹੈ ਜੀ, ਪੁਲਿਸ ਦੇ ਕੋਲ ਹੈ ਇਹ। ਪੁਲਿਸ ਅੱਗੇ ਕੇਪੀਐਸ ਗਿੱਲ ਵੀ ਇਹੀ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਕੈਨੇਡਾ ਤੇ ਅਮਰੀਕਾ ਚਲੇ ਗਿਆ, ਪਿੱਛੋਂ ਫੇਕ ਐਨਕਾਊਂਟਰ ਕਰ ਦਿੰਦਾ ਸੀ। ਸਾਨੂੰ ਖਾਸ ਕਰਕੇ ਪੰਜਾਬ ਪੁਲਿਸ ਤੇ ਬਠਿੰਡਾ ਪੁਲਿਸ ਤੇ ਕੋਈ ਯਕੀਨ ਆ ਚੱਕਰ ਹੈ।
ਤੁਹਾਨੂੰ ਲੱਗਦਾ ਹੈ ਵੀ ਤੁਸੀਂ ਵੀ ਅਹ, ਉਹਨਾਂ ਨੂੰ ਅਪੀਲ ਕਰੋਗੇ ਮਤਲਬ ਤੁਹਾਡੇ ਮਹਿਰੋਂ ਵੀ ਆਪਦੀ ਅਰੈਸਟ ਪਾਵੇ, ਕਾਨੂੰਨ ਅੱਗੇ ਆਵੇ?
ਸਰ, ਸਾਨੂੰ ਪਤਾ ਹੀ ਨਹੀਂ, ਜੇ ਪਤਾ ਹੋਵੇ ਤਾਂ ਸਰੈਂਡਰ ਕਰਕੇ, ਪਹਿਲੀ ਗੱਲ ਤਾਂ ਮੇਰੀ ਸਰੈਂਡਰ ਦੀ ਗੱਲ ਸੁਣੋ, ਐਸ ਪੁਲਿਸ ਕੋਲ ਸਰੈਂਡਰ ਕਰਾਂਗੇ ਜਿਨ੍ਹਾਂ ਨੇ ਕਿੰਨੇ ਬੱਚੇ ਮਾਰਤੇ ਨੇ ਆਪਦੇ ਸੀਏ ਸਟਾਫ ਦੇ ਅੰਦਰ, ਕੋਈ ਐਕਸ਼ਨ ਲਿਆ?
ਜੇ ਫੋਰ ਐਗਜ਼ਾਮਪਲ ਜੇ ਬੰਦਾ ਬਾਹਰ ਹੈ, ਤੁਹਾਡੀ ਗੱਲ ਤੇ ਐਡਮਿਟ ਕਰ ਲੈਂਦੇ ਆਪਾਂ, ਉਹ ਬੰਦਾ ਬਾਹਰ ਹੈ ਤੇ ਮੇਰੀ ਮਾਤਾ ਮਾਰੀ, ਮੈਂ ਸਰੈਂਡਰ ਕਰਾ ਦੂੰਗਾ, ਇਹ ਕੱਲ੍ਹ ਨੂੰ ਕਤਲ ਕਰ ਦੇਣਗੇ। ਕਿੰਨੇ ਕਿੰਨੇ ਗਨਿਆਣੇ ਵਾਲੇ ਮਰਡਰ ਕੇਸ ਦਾ ਕੀ ਹੋਇਆ? ਸਾਨੂੰ ਬਠਿੰਡਾ ਪੁਲਿਸ ਤੇ ਕੋਈ ਯਕੀਨ ਨਹੀਂ। ਇਹਨਾਂ ਨੂੰ ਕਿਤੇ ਵੀ ਉਹ ਬੰਦੇ ਮਿਲ ਗਏ, ਕਦੋਂ ਮਰਜ਼ੀ ਫੇਕ ਐਨਕਾਊਂਟਰ ਕਰ ਸਕਦੇ ਨੇ। ਇਸ ਵਕਤ ਪੰਜਾਬ ਦਾ ਬਹੁਤ ਬੁਰੇ ਹਾਲਾਤ।
ਕਿਹੜੀ ਪੁਲਿਸ ਦੇ ਕਿਹੜੀ ਕਿਹੜੀ ਪੁਲਿਸ ਦੇ ਕੀ ਨਾ ਤੁਹਾਨੂੰ ਜੀ?
ਸਾਨੂੰ ਪੰਜਾਬ ਪੁਲਿਸ ਤੇ ਦਾ ਯਕੀਨ ਹੀ ਹੈ ਨਹੀਂ ਇਹਨਾਂ ਤੇ, ਕਦੋਂ ਮਰਜ਼ੀ ਫੇਕ ਐਨਕਾਊਂਟਰ। ਜਦੋਂ ਅੱਵਲ ਅੱਵਲ ਤਾਂ ਇਹਨਾਂ ਦੀ ਅਰੈਸਟ ਅਰੈਸਟ ਹੀ ਕਰ ਸਕਦੇ ਨੇ, ਆਪਦੇ ਕੋਲ ਹੀ ਹੋਊਗਾ। ਜੇ ਕਿਤੇ ਖੁਦਾ ਨਾ ਖਾਸਤਾ ਬੰਦਾ ਬਾਹਰ ਹੋਇਆ ਤਾਂ ਕੋਰਟ 'ਚ ਸਰੈਂਡਰ ਕਰਾਂਗੇ ਅਸੀਂ, ਇਹਨਾਂ ਕੋਲ ਸਰੈਂਡਰ ਕਿਵੇਂ ਕਰਾਂਗੇ? ਸੋ ਇਸ ਕਰਕੇ ਕੋਈ ਸਰੈਂਡਰ ਦੀ ਗੱਲ ਨਹੀਂ, ਉਹ ਝੂਠੀ ਗੱਲ ਫੈਲਾਈ ਜਾ ਰਹੀ ਹੈ ਪੰਜਾਬ ਦੀ।
ਖਹਿਰਾ ਸਾਹਿਬ, ਇਹੋ ਜਿਹੇ ਇਲਜ਼ਾਮ ਬੇਤੁਕੇ ਲਾਏ ਜਾ ਰਹੇ ਨੇਗੇ, ਕੀ ਕਹਿਣਾ ਚਾਹੁੰਦੇ ਹੋ? ਕਾਫੀ
ਦੇਖੋ, ਇਹ ਚਲਾਨ ਦਾ ਪਾਰਟ ਬਣਦੇ ਜਾਂ ਨਹੀਂ ਬਣਦੇ, ਇਹ ਜੋ ਮਰਜ਼ੀ ਬੋਲੀ ਜਾਣ, ਸੋਸ਼ਲ ਮੀਡੀਆ 'ਚ ਮਰਜ਼ੀ ਲੋਕ ਬੋਲੀ ਜਾਣ। ਝੂਠੇ ਬੰਦੇ ਫਸਾਏ ਨੇ, ਕੋਈ ਉਹਨਾਂ ਦਾ ਲਿੰਕ ਨਹੀਂ ਬਣਦਾ। ਉਸ ਲੇਡੀ ਨੂੰ ਲੱਖਾਂ ਲੋਕ ਨਫ਼ਰਤ ਕਰਦੇ ਸੀ, ਉਹ ਕੌਣ ਇਸ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰ ਗਿਆ, ਪਤਾ ਨਹੀਂ।
ਅੱਛਾ, ਕਹਿ ਦੱਸੋ, ਜਿਹੜੀ ਪੋਸਟਮਾਰਟਮ ਰਿਪੋਰਟ ਹੈ, ਤੁਸੀਂ ਸਹਿਮਤ ਹੋ?
ਨਹੀਂ, ਪੋਸਟਮਾਰਟਮ ਤਾਂ ਦੇਖੋ, ਉਹਦਾ ਮਰਡਰ ਤਾਂ ਐਡਮਿਟਡ ਹੀ ਹੈ। ਜੇ ਫੋਰ ਐਗਜ਼ਾਮਪਲ ਮਰੀ ਤਾਂ ਹੈ ਹੀ ਹੈ ਨਾ ਜੀ ਉਹ। ਸਾਡੇ ਸਾਡਾ ਪੁਆਇੰਟ ਇੰਨਾ ਹੈ ਕਿ ਇਹਨਾਂ ਬੰਦਿਆਂ ਨੇ ਮਰਡਰ ਨਹੀਂ ਕੀਤਾ, ਹੋਰ ਕਿਸੇ ਨੇ ਕੀਤਾ, ਸਾਡਾ ਕੋਈ ਲਿੰਕ ਨਹੀਂ।
ਜੀ, ਅੱਜ ਤੁਹਾਡੇ ਨਾਲ ਆਪਣਾ Amritpal Mehron ਦੇ ਫਾਦਰ ਸਾਹਿਬ ਵੀ ਆਏ।
ਆ ਉਹਨਾਂ ਦੇ ਫਾਦਰ ਸਾਹਿਬ ਨੇ, ਬਾਬਾ ਹਰਦੀਪ ਸਿੰਘ ਦਲ ਖਾਲਸਾ ਤੋਂ ਆਏ ਹੋਏ ਨੇ, ਕਾਫੀ ਸੰਗਤ ਵੀ ਨਾਲ ਆਈ ਹੈ। ਸਭ ਨੂੰ ਪਤਾ ਹੈ ਕਿ ਉਹ ਲੇਡੀ ਜਿਹੜੀ ਗਲਤ ਸੀ, ਉਹਨੇ ਬਹੁਤ ਸੁਸਾਇਟੀ 'ਚ ਬੱਚਿਆਂ ਦਾ ਬੇੜਾ ਗਰਕ ਕੀਤਾ ਹੈ, ਤਾਂ ਇਹ ਬੰਦੇ ਜਿਹੜੇ ਝੂਠੇ ਫਸਾਏ ਨੇ।
ਅੰਮ੍ਰਿਤਪਾਲ ਦਾ ਮਹਿਰੋਂ ਦਾ ਵੀ ਕੇਸ ਤੁਸੀਂ ਲੜੋਗੇ?
ਹਾਂ, ਮੈਂ ਹੀ ਲੜ ਰਿਹਾ ਜੀ। ਹਾਂ, ਉਹ ਤਾਂ ਜੋ ਮਰਜ਼ੀ ਜੀ, ਹੁਣ ਸਟੇਟ ਆਪਦੇ ਬੰਦੇ ਭੇਜ ਦਿੰਦੀ ਹੁੰਦੀ ਹੈ, ਕੋਈ ਚੱਕਰ ਨਹੀਂ ਇਸ ਦੇ ਵਿੱਚ, ਉਹ ਕੇਸ ਮੈਂ ਹੀ ਲੜ।
ਪਰ ਲੋਕ ਕਹਿੰਦੇ ਕਾਨੂੰਨ ਦਾ ਕੰਮ ਹੈਗਾ, ਇਹ ਹੱਥ 'ਚ ਨਹੀਂ ਲੈਣਾ ਚਾਹੀਦਾ ਸੀ।
ਅੱਛਾ ਤੁਹਾਨੂੰ
ਸਰ, ਹੋਇਆ ਹੀ ਕੁਛ ਨਹੀਂ, ਕਾਨੂੰਨ ਅਸੀਂ ਹੱਥ 'ਚ ਲਿਆ ਹੀ ਨਹੀਂ। ਮੌਤ ਬਾਰੇ ਤਾਂ ਅਸੀਂ ਪਹਿਲੋਂ ਕਹਿੰਦੇ ਆ ਕਿ ਮੌਤ ਕਿਸ ਦਾ ਹੁੰਦਾ, ਕਤਲ ਕਿਸ ਨੇ ਕੀਤਾ, ਸਾਨੂੰ ਕੀ ਪਤਾ ਉਸ ਦੇ ਵਿੱਚ।
ਅੱਛਾ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ Amritpal Mehron ਦਾ ਲਗਾਇਆ ਜਾ ਰਿਹਾ ਹੈ ਇਲਜ਼ਾਮ ਵੀ ਉਹ ਵਿਦੇਸ਼ ਭੱਜ ਗਿਆ, ਤੁਸੀਂ ਮੰਨਦੇ ਹੋ ਵੀ ਉਹਨੂੰ ਅਹ, ਨਿਆਂਪਾਲਿਕਾ ਦਾ ਪੇਸ਼ ਕਰਨਗੇ?
ਨਹੀਂ ਜੀ, ਸਾਨੂੰ ਤਾਂ ਡਾਊਟ ਹੈ ਜੀ ਪੁਲਿਸ ਦੇ ਕੋਲ ਹੈ ਇਹ। ਪੁਲਿਸ ਅੱਗੇ ਕੇਪੀਐਸ ਗਿੱਲ ਵੀ ਇਹੀ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਕੈਨੇਡਾ ਤੇ ਅਮਰੀਕਾ ਚਲੇ ਗਿਆ, ਪਿੱਛੋਂ ਫੇਕ ਐਨਕਾਊਂਟਰ ਕਰ ਦਿੰਦਾ ਸੀ। ਸਾਨੂੰ ਖਾਸ ਕਰਕੇ ਪੰਜਾਬ ਪੁਲਿਸ ਤੇ ਬਠਿੰਡਾ ਪੁਲਿਸ ਤੇ ਕੋਈ ਯਕੀਨ ਆ ਚੱਕਰ ਹੈ।
ਤੁਹਾਨੂੰ ਲੱਗਦਾ ਹੈ ਵੀ ਤੁਸੀਂ ਵੀ ਅਹ, ਉਹਨਾਂ ਨੂੰ ਅਪੀਲ ਕਰੋਗੇ ਮਤਲਬ ਤੁਹਾਡੇ ਮਹਿਰੋਂ ਨੂੰ ਆਪਦੀ ਅਰੈਸਟ ਪਾਵੇ, ਕਾਨੂੰਨ ਅੱਗੇ ਆਵੇ?
ਸਰ, ਸਾਨੂੰ ਪਤਾ ਹੀ ਨਹੀਂ, ਜੇ ਪਤਾ ਹੋਵੇ ਤਾਂ ਸਰੈਂਡਰ ਕਰਕੇ, ਪਹਿਲੀ ਗੱਲ ਤਾਂ ਮੇਰੀ ਸਰੈਂਡਰ ਦੀ ਗੱਲ ਸੁਣੋ, ਐਸ ਪੁਲਿਸ ਕੋਲ ਸਰੈਂਡਰ ਕਰਾਂਗੇ ਜਿਨ੍ਹਾਂ ਨੇ ਕਿੰਨੇ ਬੱਚੇ ਮਾਰਤੇ ਨੇ ਆਪਦੇ ਸੀਏ ਸਟਾਫ ਦੇ ਅੰਦਰ, ਕੋਈ ਐਕਸ਼ਨ ਲਿਆ? ਜੇ ਫੋਰ ਐਗਜ਼ਾਮਪਲ ਜੇ ਬੰਦਾ ਬਾਹਰ ਹੈ, ਤੁਹਾਡੀ ਗੱਲ ਤੇ ਐਡਮਿਟ ਕਰ ਲੈਂਦੇ ਆਪਾਂ, ਉਹ ਬੰਦਾ ਬਾਹਰ ਹੈ ਤੇ ਮੇਰੀ ਮਾਤਾ ਮਾਰੀ, ਮੈਂ ਸਰੈਂਡਰ ਕਰਾ ਦੂੰਗਾ, ਇਹ ਕੱਲ੍ਹ ਨੂੰ ਕਤਲ ਕਰ ਦੇਣਗੇ। ਕਿੰਨੇ ਕਿੰਨੇ ਗਨਿਆਣੇ ਵਾਲੇ ਮਰਡਰ ਕੇਸ ਦਾ ਕੀ ਹੋਇਆ? ਸਾਨੂੰ ਬਠਿੰਡਾ ਪੁਲਿਸ ਤੇ ਕੋਈ ਯਕੀਨ ਨਹੀਂ। ਇਹਨਾਂ ਨੂੰ ਕਿਤੇ ਵੀ ਉਹ ਬੰਦੇ ਮਿਲ ਗਏ, ਕਦੋਂ ਮਰਜ਼ੀ ਫੇਕ ਐਨਕਾਊਂਟਰ ਕਰ ਸਕਦੇ ਨੇ। ਇਸ ਵਕਤ ਪੰਜਾਬ ਦਾ ਬਹੁਤ ਬੁਰੇ ਹਾਲਾਤ।
ਕਿਹੜੀ ਪੁਲਿਸ ਦੇ ਕਿਹੜੀ ਕਿਹੜੀ ਪੁਲਿਸ ਦੇ ਕੀ ਨਾ ਤੁਹਾਨੂੰ ਜੀ?
ਸਾਨੂੰ ਪੰਜਾਬ ਪੁਲਿਸ ਤੇ ਦਾ ਯਕੀਨ ਹੀ ਹੈ ਨਹੀਂ ਇਹਨਾਂ ਤੇ, ਕਦੋਂ ਮਰਜ਼ੀ ਫੇਕ ਐਨਕਾਊਂਟਰ। ਜਦੋਂ ਅੱਵਲ ਅੱਵਲ ਤਾਂ ਇਹਨਾਂ ਦੀ ਅਰੈਸਟ ਅਰੈਸਟ ਹੀ ਕਰ ਸਕਦੇ ਨੇ, ਆਪਦੇ ਕੋਲ ਹੀ ਹੋਊਗਾ। ਜੇ ਕਿਤੇ ਖੁਦਾ ਨਾ ਖਾਸਤਾ ਬੰਦਾ ਬਾਹਰ ਹੋਇਆ ਤਾਂ ਕੋਰਟ 'ਚ ਸਰੈਂਡਰ ਕਰਾਂਗੇ ਅਸੀਂ, ਇਹਨਾਂ ਕੋਲ ਸਰੈਂਡਰ ਕਿਵੇਂ ਕਰਾਂਗੇ? ਸੋ ਇਸ ਕਰਕੇ ਕੋਈ ਸਰੈਂਡਰ ਦੀ ਗੱਲ ਨਹੀਂ, ਉਹ ਝੂਠੀ ਗੱਲ ਫੈਲਾਈ ਜਾ ਰਹੀ ਹੈ ਪੰਜਾਬ ਦੀ।
ਸਾਹਿਬ, ਇਹੋ ਜਿਹੇ ਇਲਜ਼ਾਮ ਬੇਤੁਕੇ ਲਾਏ ਜਾ ਰਹੇ ਨੇਗੇ, ਕੀ ਕਹਿਣਾ ਚਾਹੁੰਦੇ ਹੋ? ਕਾਫੀ
ਦੇਖੋ, ਇਹ ਚਲਾਨ ਦਾ ਪਾਰਟ ਬਣਦੇ ਜਾਂ ਨਹੀਂ ਬਣਦੇ, ਇਹ ਜੋ ਮਰਜ਼ੀ ਬੋਲੀ ਜਾਣ, ਸੋਸ਼ਲ ਮੀਡੀਆ ਜੋ ਮਰਜ਼ੀ ਲੋਕ ਬੋਲੀ ਜਾਣ, ਝੂਠੇ ਬੰਦੇ ਫਸਾਏ ਨੇ, ਕੋਈ ਉਹਨਾਂ ਦਾ ਲਿੰਕ ਨਹੀਂ ਬਣਦਾ। ਉਸ ਲੇਡੀ ਨੂੰ ਲੱਖਾਂ ਲੋਕ ਨਫ਼ਰਤ ਕਰਦੇ ਸੀ, ਉਹ ਕੌਣ ਇਸ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰ ਗਿਆ ਪਤਾ ਨਹੀਂ।
ਅੱਛਾ, ਕਿਆ ਦੱਸੋ, ਜਿਹੜੀ ਪੋਸਟਮਾਰਟਮ ਰਿਪੋਰਟ ਹੈ ਤੁਸੀਂ ਸਹਿਮਤ ਹੋ?
ਨਹੀਂ, ਪੋਸਟਮਾਰਟਮ ਤਾਂ ਦੇਖੋ, ਉਹਦਾ ਮਰਡਰ ਤਾਂ ਐਡਮਿਟਡ ਹੀ ਹੈ। ਜੇ ਫੋਰ ਐਗਜ਼ਾਮਪਲ ਮਰੀ ਤਾਂ ਹੈ ਹੀ ਹੈ ਨਾ ਜੀ ਉਹ। ਸਾਡੇ ਸਾਡਾ ਪੁਆਇੰਟ ਇੰਨਾ ਹੈ ਕਿ ਇਹਨਾਂ ਬੰਦਿਆਂ ਨੇ ਮਰਡਰ ਨਹੀਂ ਕੀਤਾ, ਹੋਰ ਕਿਸੇ ਨੇ ਕੀਤਾ, ਸਾਡਾ ਕੋਈ ਲਿੰਕ।
ਜੀ, ਅੱਜ ਤੁਹਾਡੇ ਨਾਲ ਆਪਣਾ Amritpal Mehron ਦੇ ਫਾਦਰ ਸਾਹਿਬ ਵੀ ਆਏ।
ਆ ਉਹਨਾਂ ਦੇ ਫਾਦਰ ਸਾਹਿਬ ਨੇ, ਬਾਬਾ ਹਰਦੀਪ ਸਿੰਘ ਦਲ ਖਾਲਸਾ ਤੋਂ ਆਏ ਹੋਏ ਨੇ, ਕਾਫੀ ਸੰਗਤ ਵੀ ਨਾਲ ਆਈ ਹੈ। ਸਭ ਨੂੰ ਪਤਾ ਹੈ ਕਿ ਉਹ ਲੇਡੀ ਜਿਹੜੀ ਗਲਤ ਸੀ, ਉਹਨੇ ਬਹੁਤ ਸੁਸਾਇਟੀ 'ਚ ਬੱਚਿਆਂ ਦਾ ਬੇੜਾ ਗਰਕ ਕੀਤਾ ਹੈ, ਤਾਂ ਇਹ ਬੰਦੇ ਜਿਹੜੇ ਝੂਠੇ ਫਸਾਏ ਨੇ।
ਅੰਮ੍ਰਿਤਪਾਲ ਦਾ ਮਹਿਰੋਂ ਦਾ ਵੀ ਕੇਸ ਤੁਸੀਂ ਲੜੋਗੇ?
ਹਾਂ, ਮੈਂ ਹੀ ਲੜ ਰਿਹਾ ਜੀ। ਹਾਂ, ਉਹ ਤਾਂ ਜੋ ਮਰਜ਼ੀ ਜੀ, ਹੁਣ ਸਟੇਟ ਆਪਦੇ ਬੰਦੇ ਭੇਜ ਦਿੰਦੀ ਹੁੰਦੀ ਹੈ, ਕੋਈ ਚੱਕਰ ਨਹੀਂ ਇਸ ਦੇ ਵਿੱਚ, ਉਹ ਕੇਸ ਮੈਂ ਹੀ ਲੜ।
ਪਰ ਲੋਕ ਕਹਿੰਦੇ ਕਾਨੂੰਨ ਦਾ ਕੰਮ ਹੈਗਾ, ਇਹ ਹੱਥ 'ਚ ਨਹੀਂ ਲੈਣਾ ਚਾਹੀਦਾ ਸੀ।
ਅੱਛਾ ਤੁਹਾਨੂੰ
ਸਰ, ਹੋਇਆ ਹੀ ਕੁਛ ਨਹੀਂ, ਕਾਨੂੰਨ ਅਸੀਂ ਹੱਥ 'ਚ ਲਿਆ ਹੀ ਨਹੀਂ। ਮੌਤ ਬਾਰੇ ਤਾਂ ਅਸੀਂ ਪਹਿਲੋਂ ਕਹਿੰਦੇ ਆ ਕਿ ਮੌਤ ਕਿਸ ਦਾ ਹੁੰਦਾ, ਕਤਲ ਕਿਸ ਨੇ ਕੀਤਾ, ਸਾਨੂੰ ਕੀ ਪਤਾ ਉਸ ਦੇ ਵਿੱਚ।
ਅੱਛਾ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ Amritpal Mehron ਦਾ ਲਗਾਇਆ ਜਾ ਰਿਹਾ ਹੈ ਇਲਜ਼ਾਮ ਵੀ ਉਹ ਵਿਦੇਸ਼ ਭੱਜ ਗਿਆ, ਤੁਸੀਂ ਮੰਨਦੇ ਹੋ ਵੀ ਉਹਨੂੰ ਅਹ, ਨਿਆਂਪਾਲਿਕਾ ਦਾ ਪੇਸ਼ ਕਰੋਗੇ?
ਨਹੀਂ ਜੀ, ਸਾਨੂੰ ਤਾਂ ਡਾਊਟ ਹੈ ਜੀ ਪੁਲਿਸ ਦੇ ਕੋਲ ਹੈ ਇਹ। ਪੁਲਿਸ ਅੱਗੇ ਕੇਪੀਐਸ ਗਿੱਲ ਵੀ ਇਹੀ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਕੈਨੇਡਾ ਤੇ ਅਮਰੀਕਾ ਚਲੇ ਗਿਆ, ਪਿੱਛੋਂ ਫੇਕ ਐਨਕਾਊਂਟਰ ਕਰ ਦਿੰਦਾ ਸੀ। ਸਾਨੂੰ ਖਾਸ ਕਰਕੇ ਪੰਜਾਬ ਪੁਲਿਸ ਤੇ ਬਠਿੰਡਾ ਪੁਲਿਸ ਤੇ ਕੋਈ ਯਕੀਨ ਆ ਚੱਕਰ ਹੈ।
ਤੁਹਾਨੂੰ ਲੱਗਦਾ ਹੈ ਵੀ ਤੁਸੀਂ ਵੀ ਉਹਨਾਂ ਨੂੰ ਅਪੀਲ ਕਰੋਗੇ ਮਤਲਬ ਤੁਹਾਡੇ ਮਹਿਰੋਂ ਨੂੰ ਆਪਦੀ ਅਰੈਸਟ ਪਾਵੇ, ਕਾਨੂੰਨ ਅੱਗੇ ਆਵੇ?
ਸਰ, ਸਾਨੂੰ ਪਤਾ ਹੀ ਨਹੀਂ, ਜੇ ਪਤਾ ਹੋਵੇ ਤਾਂ ਸਰੈਂਡਰ ਕਰਕੇ, ਪਹਿਲੀ ਗੱਲ ਤਾਂ ਮੇਰੀ ਸਰੈਂਡਰ ਦੀ ਗੱਲ ਸੁਣੋ, ਐਸ ਪੁਲਿਸ ਕੋਲ ਸਰੈਂਡਰ ਕਰਾਂਗੇ ਜਿਨ੍ਹਾਂ ਨੇ ਕਿੰਨੇ ਬੱਚੇ ਮਾਰਤੇ ਨੇ ਆਪਦੇ ਸੀਏ ਸਟਾਫ ਦੇ ਅੰਦਰ, ਕੋਈ ਐਕਸ਼ਨ ਲਿਆ? ਜੇ ਫੋਰ ਐਗਜ਼ਾਮਪਲ ਜੇ ਬੰਦਾ ਬਾਹਰ ਹੈ, ਤੁਹਾਡੀ ਗੱਲ ਤੇ ਐਡਮਿਟ ਕਰ ਲੈਂਦੇ ਆਪਾਂ, ਉਹ ਬੰਦਾ ਬਾਹਰ ਹੈ ਤੇ ਮੇਰੀ ਮਾਤਾ ਮਾਰੀ, ਮੈਂ ਸਰੈਂਡਰ ਕਰਾ ਦੂੰਗਾ, ਇਹ ਕੱਲ ਨੂੰ ਕਤਲ ਕਰ ਦੇਣਗੇ। ਕਿੰਨੇ ਕਿੰਨੇ ਗਨਿਆਣੇ ਵਾਲੇ ਮਰਡਰ ਕੇਸ ਦਾ ਕੀ ਹੋਇਆ? ਸਾਨੂੰ ਬਠਿੰਡਾ ਪੁਲਿਸ ਤੇ ਕੋਈ ਯਕੀਨ ਨਹੀਂ, ਇਹਨਾਂ ਨੂੰ ਕਿਤੇ ਵੀ ਉਹ ਬੰਦੇ ਮਿਲ ਗਏ, ਕਦੋਂ ਮਰਜ਼ੀ ਫੇਕ ਐਨਕਾਊਂਟਰ ਕਰ ਸਕਦੇ ਨੇ। ਇਸ ਵਕਤ ਪੰਜਾਬ ਦਾ ਬਹੁਤ ਬੁਰੇ ਹਾਲਾਤ।
ਕਿਹੜੀ ਪੁਲਿਸ ਦੇ ਕਿਹੜੀ ਕਿਹੜੀ ਪੁਲਿਸ ਦੇ ਕੀ ਨਾ ਤੁਹਾਨੂੰ ਜੀ?
ਸਾਨੂੰ ਪੰਜਾਬ ਪੁਲਿਸ ਤੇ ਤਾਂ ਯਕੀਨ ਹੀ ਹੈ ਨਹੀਂ ਇਹਨਾਂ ਤੇ, ਕਦੋਂ ਮਰਜ਼ੀ ਫੇਕ ਐਨਕਾਊਂਟਰ। ਜਦੋਂ ਅੱਬਲ ਅੱਬਲ ਤਾਂ ਇਹਨਾਂ ਦੀ ਅਰੈਸਟ ਅਰੈਸਟ ਹੀ ਕਰ ਸਕਦੇ ਨੇ, ਆਪਦੇ ਕੋਲ ਹੀ ਹੋਊਗਾ। ਜੇ ਕਿਤੇ ਖੁਦਾ ਨਾ ਖਾਸਤਾ ਬੰਦਾ ਬਾਹਰ ਹੋਇਆ ਤਾਂ ਕੋਰਟ 'ਚ ਸਰੈਂਡਰ ਕਰਾਂਗੇ ਅਸੀਂ, ਇਹਨਾਂ ਕੋਲ ਸਰੈਂਡਰ ਕਿਵੇਂ ਕਰਾਂਗੇ? ਸੋ ਇਸ ਕਰਕੇ ਕੋਈ ਸਰੈਂਡਰ ਦੀ ਗੱਲ ਨਹੀਂ, ਉਹ ਝੂਠੀ ਗੱਲ ਫੈਲਾਈ ਜਾ ਰਹੀ ਹੈ ਪੰਜਾਬ ਦੀ।